प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਐਸਐਸਪੀ ਸ੍ਰੀ ਮੁਕਤਸਰ ਸਾਹਿਬ ਡਾਕਟਰ ਅਖਿਲ ਚੌਧਰੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜ਼ਿਲ੍ਹਾ ਪੁਲਿਸ ਨੇ ਟੈਲੀਕਾਮ ਟਾਵਰ ਬੁਨਿਆਦੀ ਢਾਂਚੇ ਦੀਆਂ ਸੰਗਠਿਤ ਚੋਰੀਆਂ ਵਿੱਚ ਸ਼ਾਮਲ ਇੱਕ ਗਰੋਹ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ, ਜੋ ਖਾਸ ਤੌਰ ਤੇ ਪੂਰੇ ਖੇਤਰ ਵਿੱਚ ਬੇਸਬੈਂਡ ਯੂਨਿਟਾਂ ਅਤੇ ਸੰਬੰਧਿਤ ਹਿੱਸਿਆਂ ਨੂੰ ਚੋਰੀ ਕਰਦੇ ਸਨ। ਇਸ ਸੰਬੰਧੀ ਜਾਣਕਾਰੀ ਦਿੰਦੇ ਐਸਐਸਪੀ ਨੇ ਦੱਸਿਆ ਕਿ ਤਕਨੀਕੀ ਨਿਗਰਾਨੀ ਅਤੇ ਭਰੋਸੇਯੋਗ ਫੀਲਡ ਇੰਟੈਲੀਜੈਂਸ ਦੇ ਆਧਾਰ ਤੇ ਚਾਰ ਮੁੱਖ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਪੁੱਛਗਿੱਛ ਤੋਂ ਪਤਾ ਲੱਗਿਆ ਹੈ ਕਿ ਕਥਿਤ ਦੋਸ਼ੀਆਂ ਨੇ ਮਿਲ ਕੇ ਟਾਵਰ ਸਾਈਟਾਂ ਨੂੰ ਨਿਸ਼ਾਨਾ ਬਣਾਉਣ ਲਈ ਆਪਣੇ ਤਕਨੀਕੀ ਗਿਆਨ ਦੀ ਵਰਤੋਂ ਕੀਤੀ, ਜਿਨ੍ਹਾਂ ਪਾਸੋਂ ਪੱਚੀ ਤੋਂ ਵੱਧ ਚੋਰੀ ਕੀਤੇ ਬੀਵੀ ਯੂਨਿਟ ਅਤੇ ਸਹਾਇਕ ਉਪਕਰਨ ਪ੍ਰਾਪਤ ਕੀਤੇ ਸਨ, ਜੋ ਕਿ ਰਾਜਪੁਰਾ ਦੇ ਸਕ੍ਰੈਪ ਡੀਲਰ ਸਵੇਜ ਅਹਿਮਦ ਉਰਫ ਪ੍ਰਿੰਸ ਨੂੰ ਵੇਚੇ ਗਏ ਸਨ। ਗੈਂਗ ਨੇ ਪੂਰੇ ਖੇਤਰ ਵਿੱਚ ਲਗਭਗ ਤੀਹ ਟੈਲੀਕਾਮ ਟਾਵਰਾਂ ਨੂੰ ਨਿਸ਼ਾਨਾ ਬਣਾਉਣ ਦੀ ਗੱਲ ਕਬੂਲ ਕੀਤੀ ਹੈ, ਜਿਸ ਦੌਰਾਨ ਚੋਰੀ ਕੀਤੇ ਜੰਪਰ ਕੇਬਲਾਂ ਦੇ ਪੰਜ ਬੰਡਲ, ਚਾਰ ਸੀਡੀਡਬਲਯੂ ਯੂਨਿਟ, ਦੋ ਰੇਡੀਓ ਯੂਨਿਟ, ਤਿੰਨ ਆਰਆਰ ਯੂਨਿਟ, ਇੱਕ ਆਰਟੀਐਨ ਯੂਨਿਟ, ਇੱਕ ਪਾਵਰ ਸਪਲਾਈ ਬਾਕਸ ਅਤੇ ਇੱਕ ਪੱਖਾ ਯੂਨਿਟ ਬਰਾਮਦ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਪੂਰੀ ਸਪਲਾਈ ਚੇਨ ਦਾ ਪਤਾ ਲਗਾਉਣ, ਬਾਕੀ ਚੋਰੀ ਹੋਏ ਉਪਕਰਨਾਂ ਨੂੰ ਬਰਾਮਦ ਕਰਨ ਅਤੇ ਫਰਾਰ ਸ਼ੱਕੀਆਂ ਨੂੰ ਫੜਨ ਲਈ ਹੋਰ ਜਾਂਚ ਜਾਰੀ ਹੈ।
ਅ, ਟੀਮ ਮੁਕਤਸਰ ਪੁਲਿਸ ਵੱਲੋਂ ਪਿਛਲੇ ਕੁਝ ਟਾਈਮ ਤੋਂ ਜੋ ਟੈਲੀਕਾਮ ਕੰਪਨੀ ਦੇ ਟਾਵਰਸ ਤੇ ਇੱਕ ਕ੍ਰੋਨਿਕ ਚੋਰੀਆਂ ਦੀ ਇਨਪੁਟਸ ਜੋ ਆ ਰਹੀਆਂ ਸੀਗੀਆਂ, ਤੇ ਉਸ 'ਚ ਸਾਰਾ ਪੈਟਰਨ ਸਟੱਡੀ ਕਰਕੇ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਤੋਂ ਕੰਸਰਨ ਪੁਲਿਸ ਸਟੇਸ਼ਨ ਤੇ ਸੀਆਈਏ ਟੀਮ ਨੇ led by D S P D and S P D ਇਸ 'ਚ ਚਾਰ ਹਫ਼ਤੇ ਦੀ ਲਗਾਤਾਰ ਇੱਕ ਪ੍ਰੋਫੈਸ਼ਨਲ ਤਰੀਕੇ ਦੇ ਮੈਟਰ ਨੂੰ ਫੋਲੋ ਅਪ ਕੀਤਾ ਗਿਆ ਤੇ ਇਸ ਤੇ ਕ੍ਰੈਕਡਾਊਨ ਕਰਕੇ ਇਹ ਜੋ ਟੈਲੀਕਾਮ ਥੈਫਟ ਗੈਂਗ ਹੈ, ਇਸ ਨੂੰ ਕ੍ਰੈਕ ਕੀਤਾ ਗਿਆ ਹੈ। ਤੋ ਇਸ ਤੇ ਹਲੇ ਤੱਕ ਜੋ ਗ੍ਰਿਫਤਾਰੀਆਂ ਹੋਈ ਹੈਗੀ, ਉਹਨਾਂ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਕਿ ਇੱਕ ਕੋਈ ਐਕਸ EMPLOYEE ਸੀਗਾ ਜੋ ਟੈਲੀਕਾਮ ਕੰਪਨੀ ਦੇ ਪਹਿਲਾਂ ਵੀ ਕੰਮ ਕਰਦਾ ਰਿਹਾ ਕੰਟਰੈਕਟਰ ਦੇ ਨਾਲ, ਤਾਂ ਉਸ ਨੂੰ ਸਾਰੀ ਜਿੱਥੇ ਵੀ ਟਾਵਰਸ ਤੇ ਕੀ ਇਕਵਿਪਮੈਂਟ ਲੱਗਿਆ ਹੈਗਾ, ਕੀ ਉੱਥੇ ਲੋਕੇਸ਼ਨਸ ਹੈਗੀ, ਕਿੱਥੇ ਸਿਕਿਉਰਿਟੀ ਗੈਪਸ ਹੈਗੇ, ਕਿੱਥੇ ਵਲਨਰੇਬਿਲਿਟੀ ਹੈਗੀ ਹੈ, ਉੱਥੇ ਉਸ ਚੀਜ਼ ਦਾ ਇਸਤੇਮਾਲ ਕਰਕੇ ਉਹ ਗੈਂਗ ਸਾਰਾ ਆਪਰੇਟ ਕਰ ਰਿਹਾ ਸੀਗਾ। ਤੋਂ ਪਿਛਲੇ ਇੱਕ ਮਹੀਨੇ ਤੇ ਇਹਨਾਂ ਨੇ ਲਗਭਗ ਦੋ ਤੋਂ ਢਾਈ ਕਰੋੜ ਦੇ ਵਿੱਚ ਦੀ ਇਕਵਿਪਮੈਂਟਸ ਦੀ ਅਸੈਸਮੈਂਟ ਹੈਗੀ ਹੈ ਜੋ ਇੱਕ ਪੂਰੇ ਗੈਂਗ ਨੇ ਇੱਥੇ ਏਰੀਆ 'ਚ ਚੋਰੀਆਂ ਕੀਤੀਆਂ। ਕੁਝ ਚੋਰੀਆਂ ਇਹਨਾਂ ਨੇ ਐਡਜੋਇਨਿੰਗ ਡਿਸਟ੍ਰਿਕਟਸ ਤੇ ਵੀ ਕੀਤੀ, ਕੋਈ ਅਹ, ਫਾਜ਼ਿਲਕਾ ਦਾ ਏਰੀਆ 'ਚ ਕੁਝ ਇਨਸੀਡੈਂਟ ਹੈ, ਕੁਝ ਬਠਿੰਡੇ ਦੇ ਇਨਸੀਡੈਂਟ ਹੈਗੇ। ਡਿਸਟ੍ਰਿਕਟ ਮੁਕਤਸਰ ਦੇ ਪਿਛਲੇ ਚਾਰ ਹਫ਼ਤੇ ਦੇ ਇਨਸੀਡੈਂਟ ਤੇ ਹੁਣ ਇਹ ਕੇਸ ਕ੍ਰੈਕ ਹੋ ਗਏ ਹੈਗੇ। ਤੇ ਇਸ 'ਚ ਫਰਦਰ ਤਫਤੀਸ਼ ਤੇ ਜੋ ਵੀ ਕੋਈ ਜਿਸ ਦੀ ਲਿੰਕੇਜਸ ਤੇ ਗੱਲ ਸਾਹਮਣੇ ਆਏਗੀ, ਕਿਸ ਨੂੰ ਅੱਗੇ ਕਨਸਾਈਨਮੈਂਟ ਇਹਨਾਂ ਦੀ ਇਕਵਿਪਮੈਂਟ ਦੀ ਜਾਰੀ ਸੀਗੀ, ਲਾਰਜਰ ਪਿਕਚਰ ਕੀ ਹੈਗੀ, ਉਹ ਫਰਦਰ ਤਫਤੀਸ਼ ਤੇ ਲੈ ਕੇ ਆਈ ਜਾਊਗੀ। ਤੋ I would like to commend my team ਕਿ ਉਹਨਾਂ ਨੇ ਪੂਰਾ ਵਰਕਅਪ ਕਰਕੇ ਪੂਰਾ ਇੰਟੀਗ੍ਰੇਟਿਡ ਮੈਨਰ 'ਚ ਸਾਰਾ ਇੱਕ ਡਿਟੇਲਡ ਇਨਵੈਸਟੀਗੇਸ਼ਨ ਕੀਤੀ, ਕੱਲੇ ਕੱਲੇ ਸਸਪੈਕਟਸ ਨੂੰ ਫੋਲੋ ਅਪ ਕੀਤਾ ਤੇ ਉਸ ਦੇ ਬਾਅਦ ਇਸ ਨੂੰ ਐਪਰੀਹੈਂਡ ਕੀਤਾ ਗਿਆ ਗੈਂਗ ਨੂੰ। ਤੋ ਇਸ ਦੀ ਜੋ ਰਿਕਵਰੀ ਪਾਰਟ ਹੈਗੀ, ਉਹ ਪ੍ਰੈਸ ਨੋਟ 'ਚ ਅਸੀਂ ਦੇਤੀ ਹੈਗੀ।
ਸਰ, ਕਿੰਨੇ ਜਣੇ ਸੀ ਤੇ ਮਾਸਟਰਮਾਈਂਡ ਕੌਣ ਸੀ ਉਹਨਾਂ ਦਾ?
ਨਹੀਂ, ਹਲੇ ਮੈਟਰ ਚੂੰਕਿ ਇਨਵੈਸਟੀਗੇਸ਼ਨ ਤੇ ਕਲੀਅਰ ਹੋਏਗਾ। ਇਨੀਸ਼ੀਅਲੀ ਸਸਪੈਕਟਸ ਕਾਫੀ ਪੁਲਿਸ ਨੇ ਐਪਰੀਹੈਂਡ ਕੀਤੇ ਸੀ, ਉਸ ਤੇ ਇਨੀਸ਼ੀਅਲ ਪੁੱਛਗਿੱਛ ਤੇ ਜੋ ਗੱਲ ਸਾਹਮਣੇ ਆਈ ਹੈ, ਉਸ ਤੇ ਬੇਸ ਤੇ ਚਾਰ ਦੀ ਇਨੀਸ਼ੀਅਲੀ ਅਰੈਸਟ ਕੀਤੀ ਗਈ ਹੈ। ਫਰਦਰ ਵੀ ਜੋ ਕਿਸੇ ਦੀ ਕੋਈ ਇਨਵੋਲਵਮੈਂਟ ਆਏਗੀ, ਉਸ ਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ। ਤੋ ਜੋ ਤੁਸੀਂ ਕੋਈ ਮਾਸਟਰਮਾਈਂਡ ਦੀ ਗੱਲ ਕਹਿ ਰਹੇ ਹੋ, ਹਲੇ ਤੋਂ ਤਫਤੀਸ਼ ਤੇ ਗੱਲ ਇਹ ਸਾਹਮਣੇ ਆਈ ਹੈ ਕਿ ਜੋ ਇਹਨਾਂ ਦੇ ਪੁਰਾਣੇ EMPLOYEES ਸੀ, ਉਹਨਾਂ ਦੀ ਇਨਵੋਲਵਮੈਂਟ ਸਾਹਮਣੇ ਲੱਗ ਰਹੀ ਹੈਗੀ, ਬਟ ਲਾਰਜਰ ਇਹ ਕਨਸਾਈਨਮੈਂਟ ਸਾਰੇ ਜੋ ਇਕਵਿਪਮੈਂਟਸ ਦੀ ਕਿੱਥੇ ਦੇਣ ਦਾ ਇਹਨਾਂ ਦਾ ਸੀਗਾ, ਉਹ ਅੱਗੇ ਲਿੰਕੇਜਸ ਤੇ ਤਫਤੀਸ਼ ਤੇ ਲਿਆ ਕੇ ਵਰਕਆਊਟ ਕਰ ਸਕਦੇ।
ਉਹਨਾਂ ਦੇ ਡਿਪਾਰਟਮੈਂਟ ਤੋਂ ਸੀ ਜਾਂ ਕਿਸੇ ਨਾਲ ਰਿਟਾਇਰ ਹੋਇਆ ਕੋਈ?
ਇਹ ਕੋਈ ਏਅਰਟੈਲ, ਜਿਵੇਂ ਟੈਲੀਕਾਮ ਕੰਪਨੀ ਦਾ ਇਹ ਹੁੰਦਾ ਕਿ ਟਾਵਰ ਜਬ ਲੱਗਿਆ ਹੁੰਦਾ तो ਟਾਵਰ ਤੇ ਮਲਟੀਪਲ ਇਹਨਾਂ ਦੇ ਜੋ ਕੋਈ ਏਅਰਟੈਲ ਹੈ ਜਾਂ ਦੂਸਰੀ ਕੋਈ ਕੰਪਨੀ ਹੈ, ਤਾਂ ਉਹਨਾਂ ਦੇ ਕਾਰਡਸ, ਇਕਵਿਪਮੈਂਟਸ ਲੱਗੇ ਹੁੰਦੇ ਉਸੇ ਟਾਵਰ 'ਚ, ਤਾਂ ਉਹ ਸ਼ੇਅਰ ਕਰਦੇ ਵਟਐਵਰ ਜੋ ਵੀ ਇਹਨਾਂ ਦਾ ਇੰਟਰਨਲ ਮੈਕੈਨਿਜ਼ਮ। ਤਾਂ ਉਸ ਤੇ ਉਹ ਪਾਰਟਿਕੂਲਰ ਕਾਰਡਸ ਦੀ ਚੋਰੀਆਂ ਕਰ ਰਹੇ ਸੀਗੇ, ਇਕਵਿਪਮੈਂਟਸ ਦੀ ਚੋਰੀਆਂ ਕਰ ਰਹੇ ਸੀਗੇ, ਤਾਂ ਉਸ ਦੀ ਕਮਰਸ਼ੀਅਲ ਵੈਲਿਊ ਦੇ ਹਿਸਾਬ ਨਾਲ ਕਾਫੀ ਉਸ ਦੀ ਚੋਰੀਆਂ ਜੋ ਸਾਹਮਣੇ ਆ ਰਹੀ ਸੀਗੀ, ਤੇ ਉਸ ਤੇ ਹੁਣ ਦੇਖਦੇ ਹਾਂ ਤਫਤੀਸ਼ ਤੇ ਕੀ ਗੱਲ ਸਾਹਮਣੇ ਆਉਂਦੀ।
ਕੋਈ ਬਰਾਮਦਗੀ ਕੋਈ ਪਾਈ ਕੋਈ ਬਰਾਮਦਗੀ ਪਾਈ ਸਮਾਨ ਦੀ?
ਹਾਂ, ਹਾਲੇ ਇਨੀਸ਼ੀਅਲ ਜੋ ਰਿਕਵਰੀ ਹੈਗੀ, ਇਕਵਿਪਮੈਂਟਸ, ਵੱਖ-ਵੱਖ ਇਕਵਿਪਮੈਂਟਸ ਹੈਗੇ ਆ ਟੈਲੀਕਾਮ ਇਸ ਦੇ, ਤੇ ਉਹ ਚੀਜ਼ ਸ਼ੇਅਰ ਕਰਦੀ ਹੈ।
Giddarbaha से पत्रकार गोविंद गुप्ता की रिपोर्ट।